ਹਾਂਜੀ, ਕਿੱਦਾਂ ਸਾਰੇ? ਮੀਂਹ ਬਾਈ ਕਿੱਥੇ ਕਿੱਥੇ ਪੈਂਦਾ? ਆਪਣਾ ਅੱਜ ਤਹਿ ਤੋੜੀ ਪਿਆ ਮੀਂਹ ਨੇ, ਪੂਰਾ ਮੀਂਹ ਪੈਂਦਾ ਵਾ, ਖੁੱਲ੍ਹ ਕੇ ਪਿਆ ਅੱਜ ਪੂਰਾ। ਹੋਰ ਕਿੱਥੇ ਕਿੱਥੇ ਪੰਜਾਬ ਦੇ ਕਿਹੜੇ ਕਿਹੜੇ ਪਿੰਡ, ਕਿਹੜੇ ਜ਼ਿਲ੍ਹੇ 'ਚ ਪੈਂਦਾ ਹੋਰ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਾਰੇ ਹੀ ਆ ਵੀ ਕਿਤੇ ਕਿਤੇ ਆ? ਇਹ ਸਾਰੇ ਪੈ ਜੇ ਤਾਂ ਫਿਰ ਗਰਮੀ ਚੱਕੀ ਜਾਂਦੀ ਹੈ, ਨਹੀਂ ਤਾਂ ਕਿਤੇ ਕਿਤੇ ਤੁਹਾਨੂੰ ਪਤਾ ਫਿਰ ਉਹ ਮੁੜ ਕੇ ਗਰਮੀ ਹੋਰ ਜ਼ਿਆਦਾ ਵੱਧ ਜਾਂਦੀ ਹੈ, ਧਰਤੀ 'ਚੋਂ ਗਰਮੈਸ਼ ਉੱਠ ਖੜ੍ਹਦੀ ਆ। ਹੋਰ ਕਿੱਥੇ ਕਿੱਥੇ ਪੈਂਦਾ ਵਾ? ਆਪਣਾ ਅੱਜ ਪੂਰਾ ਠੋਕ ਕੇ ਪਿਆ ਵਾ। ਅਜੇ ਵੀ ਤਾਂ ਪਈ ਜਾਂਦਾ, ਰਚਮਾ ਪੈਂਦਾ ਨਾਲੇ ਪਈ ਜਾਂਦਾ, ਕਦੇ ਤੇਜ਼ ਹੋ ਜਾਂਦਾ, ਕਦੇ ਹੌਲੀ ਹੌਲੀ ਹੌਲੀ, ਸਾਰਾ ਰਚਮਾ ਪੈ ਰਿਹਾ ਵਾ ਅੱਜ ਨਾਲੇ। ਬਹੁਤ ਟਾਈਮ ਹੋ ਗਿਆ ਮੀਂਹ ਪੈਂਦੇ ਨੂੰ। ਹੋਰ ਕਿੱਥੇ ਕਿੱਥੇ ਪੈਂਦਾ ਜ਼ਰੂਰ ਦੱਸਿਓ ਕਮੈਂਟ ਕਰਕੇ। ਪੰਜਾਬ ਦੇ ਕਿਹੜੇ ਹੋਰ ਜ਼ਿਲ੍ਹੇ 'ਚ ਆ, ਕਿਹੜੇ ਪਿੰਡ 'ਚ ਆ? ਸਾਰੇ ਹੀ ਪੰਜਾਬ 'ਚ ਹੀ ਆ ਇਹ। ਇਹਦਾ ਫਾਇਦਾ ਵੀ ਆ ਮੀਂਹ ਦਾ। ਹੁਣ ਝੋਨੇ ਨੂੰ ਰਿਓ ਵਾਂਗੂ ਲੱਗਣਾ ਇਹ, ਜਿੱਦਾਂ ਯੂਰੀਆ ਲੱਗਦਾ ਇਹ ਲੱਗਣਾ।